ਉਲਟਾ ਸਾਡੇ ਹਰ ਚੀਜ਼ ਮਸਲੇ ਨੂੰ ਜਿਸ ਜਿਸ ਚੀਜ਼ ਤੋਂ ਸਾਨੂੰ ਅੰਦਰ ਸਾਡਾ ਹਿੱਲਦਾ ਆ, ਉਸ ਕੰਮ ਨੂੰ ਜਾਣ ਬੁੱਝ ਕੇ ਇਹ ਕਰਵਾਉਂਦੇ ਆ। ਇਹ ਚੈੱਕ ਕਰਦੇ ਆ ਵੀ ਇਹ ਬੰਦੇ ਫੇਰ ਜਵਾਨ ਹੋ ਗਏ ਆ, ਇਹ ਫੇਰ ਸਿਰ ਚੱਕਦੇ ਆ। ਮੰਨ ਲਓ ਫਿਲਮ ਬਣਾਈ, ਇਹ ਕਹਿੰਦੇ ਅਸੀਂ ਬੱਚਿਆਂ ਨੂੰ ਸਿਖਾਉਣਾ ਆ, ਕੱਲ੍ਹ ਨੂੰ ਗਿੱਪੀ ਦੂਜੀ ਫਿਲਮ ਕੱਢ ਦੂਗਾ, ਫਿਰ ਬੰਦੇ ਉਹ ਕੇਸ ਕਟਾ ਕੇ ਦੂਜੇ ਪਾਸੇ ਹੋ ਜਾਣਗੇ। ਵੀ ਜਿਸ ਬੱਚੇ ਦੀ ਆਪਣੇ ਪਿਓ ਦੇ ਨਾਲ ਸ਼ਕਲ ਨਾ ਮਿਲਦੀ ਹੋਵੇ, ਉਹਨੂੰ ਆਪਾਂ ਕੀ ਕਹਿੰਦੇ ਆ? ਮੇਰੇ ਕੋਲ ਉਸ ਗੱਲ ਦਾ ਜਵਾਬ ਨਹੀਂ ਸੀ। ਉੱਦਣ ਆਪਾਂ ਇਹ ਗੱਲ ਕਹਿ ਦਿੱਤਾ ਸੀ ਵੀ ਜਿੱਦਣ ਹੁਣ ਆਪਾਂ ਤੁਹਾਨੂੰ ਮਿਲਾਂਗੇ, ਆਪਾਂ ਆਪਣਾ ਜਵਾਬ ਲੈ ਕੇ ਮਿਲਾਂਗੇ। ਜਿਹੜਾ ਏ ਆਈ ਵਾਲਾ ਐਪ ਆ, ਉਹ ਵੀ ਅਕਸਰ ਕੋਈ ਨਾ ਕੋਈ ਚਲਾ ਰਿਹਾ, ਜਿੱਦਾਂ ਕੋਈ ਫੇਸਬੁੱਕ ਆ, ਇੰਸਟਾਗ੍ਰਾਮ ਆ, ਉਹਨਾਂ ਨੂੰ ਵੀ ਪਤਾ ਲੱਗਦਾ ਹੀ ਆ। ਕਿਹੜੀ ਕੋਈ ਸਾਡੀ ਕੋਈ ਇੱਦਾਂ ਦੀ ਕਮਿਊਨਿਟੀ ਆ ਵੀ ਇਕੱਲੇ Punjab 'ਚ ਹੀ ਆ? ਬਾਬਾ ਜੀ, ਖਾਲਸਾ ਹਰ ਜਗ੍ਹਾ ਬੈਠਾ, ਕੈਨੇਡਾ, ਅਮਰੀਕਾ, ਯੂਰਪ ਦੇ ਵਿੱਚ ਏਡੇ ਏਡੇ ਵੱਡੇ ਨਗਰ ਕੀਰਤਨ ਨਿਕਲਦੇ ਆ। ਸਾਰਾ ਕੁਝ ਪਤਾ ਆ, ਸਾਰਾ ਕੁਝ ਪਤਾ ਆ। ਸਿਰਫ ਇਹ ਸਾਡੇ Punjab ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ ਵੀ ਇਹ ਬੰਦੇ ਹਮੇਸ਼ਾ ਸਿਰ ਚੱਕ ਕੇ ਖੜੇ ਹੋ ਜਾਂਦੇ ਆ।
ਸੋਸ਼ਲ ਮੀਡੀਆ ਤੇ ਰੋਜ਼ ਕੋਈ ਨਾ ਕੋਈ ਨਵਾਂ ਵਿਵਾਦ ਸ਼ੁਰੂ ਹੋ ਜਾਂਦਾ ਤੇ ਹੁਣ ਵਿਵਾਦ ਸ਼ੁਰੂ ਹੋਇਆ Aamir Khan ਦੇ ਇੱਕ ਪੋਸਟਰ ਨੂੰ ਲੈ ਕੇ। ਇਸ ਪੋਸਟਰ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ Aamir Khan ਨੇ ਪਗੜੀ ਸਜਾਈ ਹੈ ਤੇ ਇੱਕ ਰੂਪ ਦਿਖਾਇਆ ਗਿਆ ਜੋ ਕਿ ਲੱਗਦਾ ਹੈ ਕਿ ਸ਼ਾਇਦ ਗੁਰੂ ਨਾਨਕ ਦੇਵ ਜੀ ਦਾ। ਇਸ ਨੂੰ ਲੈ ਕੇ ਇਹ ਵੀ ਗੱਲ ਕਹੀ ਜਾਂਦੀ ਕਿ ਇਹ ਏ ਆਈ ਜਨਰੇਟਡ ਹੈ। ਜੇ ਇਹ ਆਈ ਜਨਰੇਟਡ ਹੈ ਤਾਂ ਇਸ ਨੂੰ ਵੀ ਕਿਸੇ ਇਨਸਾਨ ਨੇ ਬਣਾਇਆ। ਤੋਂ ਗੱਲ ਇਹ ਹੈ ਕਿ ਸਿੱਖ ਧਰਮ ਉੱਤੇ ਅਜਿਹੇ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਸਿੱਖ ਧਰਮ ਹਮੇਸ਼ਾ ਇਸ ਦੇ ਵਿਰੁੱਧ ਰਿਹਾ। ਤੇ ਗੱਲ ਕਰੀਏ ਸਿੱਖ ਧਰਮ ਦੀ ਤਾਂ ਸਿੱਖ ਧਰਮ ਨੇ ਹਮੇਸ਼ਾ ਹੀ ਗੁਰੂਆਂ ਦੇ ਨਾਮ ਤੇ ਜਾਂ ਗੁਰੂਆਂ ਦੇ ਲੈ ਕੇ ਕੋਈ ਵੀ ਫਿਲਮ ਬਣਾਉਣ ਨੂੰ ਮਨਾਹੀ ਕੀਤੀ ਹੈ। ਇਸ ਲਈ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ ਬੁੱਢਾ ਦਲ ਦੇ ਭਾਈ ਮਨਪ੍ਰੀਤ ਸਿੰਘ ਮੰਨਾ ਜੀ ਨਾਲ। ਦੱਸ ਦਈਏ ਕਿ ਭਾਈ ਮਨਪ੍ਰੀਤ ਸਿੰਘ ਮੰਨਾ ਤੇ ਬੁੱਢਾ ਦਲ ਨੇ ਅਕਾਲ ਫਿਲਮ ਦਾ ਵੀ ਵਿਰੋਧ ਕੀਤਾ ਸੀ ਤੇ ਉਸ ਦੇ ਵਿੱਚ ਕਈ ਆਪੱਤੀਆਂ ਕੀਤੀਆਂ ਸੀ। ਅੱਜ ਵੀ ਅਸੀਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਕਿ Aamir Khan ਦਾ ਜਿਹੜਾ ਪੋਸਟਰ ਹੈ ਉਹਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਇਹ ਪੋਸਟਰ ਆਇਆ ਨਾ, ਬਾਰ-ਬਾਰ ਕੀ ਹੋ ਰਿਹਾ, ਸਿੱਖ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ। ਜੇ ਅਸੀਂ ਏ ਆਈ ਦੀ ਵੀ ਗੱਲ ਕਰ ਲਈਏ, ਉਹ ਵੀ ਕਿਸੇ ਇਨਸਾਨ ਨੇ ਬਣਾਇਆ ਕਿ ਉਸ ਨੂੰ ਪਤਾ ਨਹੀਂ। ਅਜਿਹਾ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ?
ਸਾਰਾ ਕੁਝ ਤਾਂ ਵੈਸੇ ਸਰਕਾਰਾਂ ਨੂੰ ਪਤਾ ਹੀ ਹੁੰਦਾ ਆ ਜੋ ਵੀ ਇਹ ਸਰਕਾਰ ਦੇ ਵਿੱਚ ਇੱਥੇ ਪ੍ਰੋਪੋਗੰਡੇ ਹੋ ਰਹੇ ਆ, ਆਪਣੀ INDIA ਦੀ ਇੰਟੈਲੀਜੈਂਸੀ ਹੋਈ ਜਾਂ ਇੰਨੀਆਂ ਏਜੰਸੀਆਂ ਜਾਂ ਸੀ I D ਹੈ, ਇਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ।
ਜੀ।
ਸਾਡੇ ਤੋਂ ਪਹਿਲਾਂ ਇਹਨਾਂ ਨੂੰ ਪਤਾ ਲੱਗਦਾ ਆ ਵੀ ਇਹ ਕੰਮ ਹੋਣ ਲੱਗਾ ਆ, ਹੈ ਨਾ।
ਜੀ।
ਫਿਰ ਆਪਾਂ ਇਹ ਦੇਖਦੇ ਹਾਂ ਵੀ ਸਰਕਾਰ ਕਿੱਥੇ ਖੜ੍ਹੀ ਹੈ। ਇਹ ਸਾਡਾ ਮਤਲਬ ਸਾਡੀ ਜਿਹੜੀ ਜਵਾਨੀ ਚੁਰਾਸੀ ਤੋਂ ਬਾਅਦ, ਜਦੋਂ ਚੁਰਾਸੀ ਦੇ ਵਿੱਚ ਆਪਣੀ ਨਸਲਕੁਸ਼ੀ ਹੋਈ ਆ, ਜੇ ਚੁਰਾਸੀ ਤੋਂ ਅੱਜ ਆਪਾਂ ਹੁਣ ਦਾ ਸੰਨ ਲਾਈਏ ਤੇ ਹੁਣ ਹੀ ਸਾਡੀ ਜਵਾਨੀ ਸਹੀ ਸਿੱਖਾਂ ਦੀ ਤਿਆਰ ਹੋਈ ਆ।
ਜੀ। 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 ਬਿਲਕੁਲ।
ਜੇ ਆਪਾਂ ਚੁਰਾਸੀ ਤੋਂ ਬਾਅਦ ਦੇ ਸੰਨ ਗਿਣ ਲਈਏ, ਉਹ ਤੋਂ ਬਾਅਦ ਸਾਡੀ ਜਵਾਨੀ ਹੁਣ ਤਿਆਰ ਹੋਈ ਆ।
ਜੀ।
ਚਾਹੇ ਉਹ ਕਿਸੇ ਰੂਪ 'ਚ ਵੀ ਲਾ ਲਓ, ਚਾਹੇ ਤੁਸੀਂ ਲਾ ਲਓ ਵੀ ਜਗਤਾਰ ਸਿੰਘ ਤਾਰਾ, ਹਵਾਰੇ ਹੁਣੀ ਜਾਂ ਸਾਡੇ ਹੋਰ ਜਿਹੜੇ ਸਿੰਘ ਨੇ, ਉਹਨਾਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ, ਉੱਥੇ ਤਾਂ ਕਦੀ ਕਿਸੇ ਨੇ ਨਾ ਕੋਈ ਟਿੱਪਣੀ ਕਰਦਾ ਆ, ਨਾ ਕੋਈ ਗੱਲ ਕਰਦਾ ਸਾਡੇ ਹੱਕ ਦੀ।
ਜੀ ਜੀ
ਉਲਟਾ ਸਾਡੇ ਹਰ ਚੀਜ਼ ਮਸਲੇ ਨੂੰ, ਜਿਸ ਜਿਸ ਚੀਜ਼ ਤੋਂ ਸਾਨੂੰ ਅੰਦਰ ਸਾਡਾ ਹਿੱਲਦਾ ਆ, ਉਸ ਕੰਮ ਨੂੰ ਜਾਣ ਬੁੱਝ ਕੇ ਇਹ ਕਰਵਾਉਂਦੇ ਆ, ਇਹ ਚੈੱਕ ਕਰਦੇ ਆ ਵੀ ਇਹ ਬੰਦੇ ਫੇਰ ਜਵਾਨ ਹੋ ਗਏ ਆ, ਇਹ ਫੇਰ ਸਿਰ ਚੱਕਦੇ ਆ। ਕਿਉਂਕਿ ਜਿਹੜਾ ਖਾਲਸਾ ਆ, ਇਹ ਇੱਕ ਪੰਥ ਆ, ਇਹਦੇ ਵਿੱਚ ਸਾਰੇ ਧਰਮਾਂ ਨੂੰ ਮਹਾਰਾਜ ਨੇ ਮਿਲਾ ਕੇ ਇੱਕ ਚੀਜ਼ ਬਣਾਈ।
ਜੀ
ਇਹਦੇ ਵਿੱਚ ਕੋਈ ਨੀਚ ਨਹੀਂ, ਕੋਈ ਊਚ ਨਹੀਂ, ਚਾਹੇ ਕੋਈ ਵੱਡਾ ਮਹਾਰਾਜਾ ਆ ਉਹਨੂੰ ਵੀ ਪੰਗਤ ਦੇ ਵਿੱਚ ਆ ਕੇ ਛਕਣਾ ਪੈਣਾ ਪ੍ਰਸ਼ਾਦਾ, ਤੇ ਚਾਹੇ ਕੋਈ ਨੀਵਾਂ ਆ ਉਹ ਵੀ ਉਸ ਪੰਗਤ ਦੇ ਵਿੱਚ ਬਹਿ ਕੇ ਹੀ ਛਕੇਗਾ। ਸ਼ਾਇਦ ਮੈਨੂੰ ਇੱਦਾਂ ਲੱਗਦਾ ਵੀ ਇਹਨਾਂ ਕੋਲ ਇਹੀ ਗੱਲ ਬਰਦਾਸ਼ਤ ਨਹੀਂ ਹੁੰਦੀ।
ਜੀ
ਇਹ ਬਾਰ-ਬਾਰ ਇੱਦਾਂ ਦੀਆਂ ਫਿਲਮ, ਮੰਨ ਲਓ ਫਿਲਮ ਬਣਾਈ, ਇਹ ਕਹਿੰਦੇ ਅਸੀਂ ਬੱਚਿਆਂ ਨੂੰ ਸਿਖਾਉਣਾ ਆ, ਕੱਲ੍ਹ ਨੂੰ ਗਿੱਪੀ ਦੂਜੀ ਫਿਲਮ ਕੱਢ ਦੂਗਾ, ਫਿਰ ਬੰਦੇ ਉਹ ਕੇਸ ਕਟਾ ਕੇ ਦੂਜੇ ਪਾਸੇ ਹੋ ਜਾਣਗੇ।
ਜੀ ਬਿਲਕੁਲ।
ਜੇ ਹੁਣ ਆਪਾਂ ਕਹੀਏ ਬੱਬੂ ਮਾਨ ਨੇ ਪੱਗ ਬੰਨੀ ਸੀ, ਕਹਿੰਦੇ ਅੱਜ ਉਹ ਕਹਿ ਰਹੇ ਆ ਵੀ ਗਿੱਪੀ ਦੇ ਬੱਚੇ ਸਰਦਾਰ ਆ, ਤੇ ਬਾਬਾ ਜੀ ਗਿੱਪੀ ਵੀ ਸਰਦਾਰ ਬਣ ਜਵੇ।
ਜੀ
ਹੁਣ ਮੈਂ ਮੈਨੂੰ ਕਿਸੇ ਨੇ ਇੱਕ ਵਾਰੀ, ਮੈਂ ਪਹਿਲਾਂ ਬਿਲਕੁਲ ਕਟਿੰਗ ਦੇ ਵਿੱਚ ਸੀ, ਮੈਨੂੰ ਕਿਸੇ ਨੇ ਸਵਾਲ ਕੀਤਾ ਸੀ ਵੀ ਜਿਸ ਬੱਚੇ ਦੀ ਆਪਣੇ ਪਿਓ ਦੇ ਨਾਲ ਸ਼ਕਲ ਨਾ ਮਿਲਦੀ ਹੋਵੇ ਉਹਨੂੰ ਆਪਾਂ ਕੀ ਕਹਿੰਦੇ ਹਾਂ? ਮੇਰੇ ਕੋਲ ਉਸ ਗੱਲ ਦਾ ਜਵਾਬ ਨਹੀਂ ਸੀ। ਉੱਦਣ ਆਪਾਂ ਇਹ ਗੱਲ ਕਹਿ ਦਿੱਤਾ ਸੀ ਵੀ ਜਿੱਦਣ ਹੁਣ ਆਪਾਂ ਤੁਹਾਨੂੰ ਮਿਲਾਂਗੇ, ਆਪਾਂ ਆਪਣਾ ਜਵਾਬ ਲੈ ਕੇ ਮਿਲਾਂਗੇ। ਕਿਉਂਕਿ ਉਹਨਾਂ ਨੇ ਮੈਨੂੰ ਬੜੇ ਪਿਆਰ ਨਾਲ ਪੁੱਛਿਆ, ਤੁਹਾਡੇ ਫਾਦਰ ਸਾਹਿਬ ਤੁਸੀਂ ਕਿੰਨਾਂ ਨੂੰ ਮੰਨਦੇ ਆ? ਉਹ ਕਹਿੰਦੇ ਵੀ ਤੁਹਾਡੀ ਸ਼ਕਲ ਤਾਂ ਆਪਣੇ ਬਾਪੂ ਨਾਲ ਮਿਲਦੀ ਨਹੀਂ।
ਜੀ
ਜੇ ਹੁਣ ਗਿੱਪੀ ਦੇ ਬੱਚੇ ਸਰਦਾਰ ਆ ਤੇ ਗਿੱਪੀ ਵੀ ਸਰਦਾਰ ਬਣੇ।
ਜੀ
ਪੈਸੇ ਪਿੱਛੇ ਨਾ ਨਾ ਭੱਜੋ, ਫਿਰ ਤਾਂ ਛੱਡ ਦਿਓ। ਜੇ ਤੁਸੀਂ ਸੋਚ ਲਿਆ ਵੀ ਅਸੀਂ ਧਰਮ ਦੇ ਉੱਪਰ ਚੱਲਣਾ ਆ, ਜਿੰਨੇ ਪੈਸੇ ਲਾ ਕੇ ਇਹ ਫਿਲਮਾਂ ਬਣਾਉਂਦੇ ਆ, ਜਾਂ ਸਾਡੀ ਐਸ ਜੀ ਪੀ ਸੀ ਦਾ ਬਜਟ ਹੀ ਗੌਰਮੈਂਟ ਦੇ ਬਰਾਬਰ ਆ, ਪਾਸ਼ੋ ਇਹ ਸਕੂਲ ਬਣਾਉਣ, ਇਹ ਹਸਪਤਾਲ ਬਣਾਉਣ ਜਿੱਥੇ ਸਾਨੂੰ ਮਿਲੇ।
ਜੀ
ਇਹ ਤਾਂ ਉਲਟਾ ਪੈਸੇ ਲਾ ਕੇ ਇਹ ਗੁਰੂਆਂ ਦੇ ਸਰੂਪ ਬਣਾਉਣ ਲੱਗ ਪਏ, ਜਾਂ ਸਾਡੇ ਜਿਹੜੇ ਜਰਨੈਲ ਹੋਏ ਨੇ ਉਹਨਾਂ ਦਾ ਸਰੂਪ ਬਣਾ ਕੇ ਸਾਨੂੰ ਕੀ ਸ਼ੋਅ ਆਫ ਕਰਦੇ। ਸਾਡੇ ਕੋਲ ਬਾਬਾ ਜੀ ਪੰਥ ਪ੍ਰਕਾਸ਼ ਆ, ਸੂਰਜ ਪ੍ਰਕਾਸ਼ ਆ, ਸਾਡੇ ਕੋਲ ਸਾਡਾ ਇਤਿਹਾਸ ਹੈਗਾ ਆ, ਸਰਹੰਦ ਦੇ ਵਿੱਚ ਸਾਡਾ ਇਤਿਹਾਸ ਜੀਂਦਾ ਜਾਗਦਾ ਆ ਅੱਜ ਵੀ।
ਜੀ
ਇਹ ਸੋਚਦੇ ਹੋਣਗੇ ਵੀ ਸ਼ਾਇਦ ਸਾਡੇ ਇਤਿਹਾਸ ਖਤਮ ਹੋ ਗਏ, ਇਤਿਹਾਸ ਸਾਡੇ ਅਜੇ ਬਾਬਾ ਜੀ ਜੀਂਦੇ ਜਾਗਦੇ ਆ, ਸਾਡੇ ਵਿੱਚ ਬੈਠੇ ਆ, ਅਸੀਂ ਉਹਨਾਂ ਦੇ ਪੁੱਤਰ ਆ, ਉਹਨਾਂ ਦਾ ਖਾਲਸਾ ਅਜੇ ਜੀਂਦਾ ਜਾਗਦਾ ਆ, ਸਾਨੂੰ ਇਹਨਾਂ ਦੀ ਲੋੜ ਨਹੀਂ ਹੈਗੀ। ਸਾਡੇ ਮੁਹੱਲਿਆਂ 'ਚ ਆ ਕੇ ਦੇਖਣ ਸਾਡੇ ਜਾਹੋ ਜਲਾਲ, ਸਾਡੇ ਦਲ ਪੰਥ ਅੱਜ ਵੀ ਪੁਰਾਣੇ ਸਰੂਪ 'ਚ ਹੀ ਜੀ ਰਹੇ ਆ, ਘੋੜਿਆਂ ਦੇ ਵਿੱਚ ਚੱਲ ਆਇਆ ਉਹਨਾਂ ਦਾ। ਪੰਜਵਾਂ ਤਖਤ ਸਾਡਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਆ। ਚਾਰ ਤਖਤ ਜਿਹੜੇ ਹੈਗੇ ਆ, ਪੰਜਵਾਂ ਤਖਤ ਸਾਡਾ ਚੱਲਦਾ ਵਹੀਰ ਆ ਚੱਕਰਵਤੀ।
ਇਹ ਕਿਸੇ ਨੂੰ ਖਿਤਾਬ ਨਹੀਂ ਮਿਲਿਆ, ਇਹ ਬੁੱਢੇ ਦਲ ਨੂੰ ਖਿਤਾਬ ਮਿਲਿਆ ਚੱਕਰਵਰਤੀ ਦਾ। ਜਦ ਕਿ ਜਦੋਂ ਆਪਣੇ ਇਤਿਹਾਸ ਆਪਾਂ ਗੱਲ ਕਰਦੇ ਹਾਂ, ਰਾਮ ਦੇ ਘੋੜੇ ਵੀ ਉਹਨਾਂ ਨੇ ਉਹਨਾਂ ਦੇ ਪੁੱਤਰਾਂ ਨੇ ਬੰਨ੍ਹ ਲਏ ਸੀਗੇ ਪਰ ਜਿਹੜਾ ਖਾਲਸੇ ਦਾ ਪਹਿਰਾ ਰਿਹਾ ਹੈ, ਇਹ ਚੱਕਰਵਰਤੀ ਰਿਹਾ ਆ।
ਜੀ,
ਹਾਂ, ਦੂਸਰੀ ਗੱਲ ਇਹ, ਜਿਹੜਾ ਏ ਆਈ ਵਾਲਾ ਐਪ ਆ, ਉਹ ਵੀ ਅਕਸਰ ਕੋਈ ਨਾ ਕੋਈ ਚਲਾ ਰਿਹਾ, ਜਿੱਦਾਂ ਕੋਈ ਫੇਸਬੁੱਕ ਆ, ਇੰਸਟਾਗ੍ਰਾਮ ਆ, ਉਹਨਾਂ ਨੂੰ ਵੀ ਪਤਾ ਲੱਗਦਾ ਹੀ ਆ। ਕਿਹੜੀ ਕੋਈ ਸਾਡੀ ਕੋਈ ਇੱਦਾਂ ਦੀ ਕਮਿਊਨਿਟੀ ਆ ਵੀ ਇਕੱਲੇ Punjab 'ਚ ਹੀ ਆ? ਬਾਬਾ ਜੀ, ਖਾਲਸਾ ਹਰ ਜਗ੍ਹਾ ਬੈਠਾ, ਕੈਨੇਡਾ, ਅਮਰੀਕਾ, ਯੂਰਪ ਦੇ ਵਿੱਚ ਏਡੇ ਏਡੇ ਵੱਡੇ ਨਗਰ ਕੀਰਤਨ ਨਿਕਲਦੇ ਆ। ਸਾਰਾ ਕੁਝ ਪਤਾ ਆ, ਸਾਰਾ ਕੁਝ ਪਤਾ ਆ।
ਜੀ
ਸਿਰਫ ਇਹ ਸਾਡੇ Punjab ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ ਵੀ ਇਹ ਬੰਦੇ ਹਮੇਸ਼ਾ ਸਿਰ ਚੱਕ ਕੇ ਖੜ੍ਹੇ ਹੋ ਜਾਂਦੇ ਆ।
ਜੀ।
ਆ ਮੈਨੂੰ ਕੱਲ੍ਹ ਪਰਸੋਂ ਕੋਈ ਗੱਲਬਾਤ ਚੱਲ ਰਹੀ ਸੀ, ਕਹਿੰਦੇ ਸੀ ਲੈ ਇਹਨਾਂ ਕੋਲ ਉੱਧਰਲੇ ਪਾਸੇ ਨਹੀਂ ਲੰਘਿਆ ਗਿਆ, ਹਰਿਆਣੇ ਵਾਲੇ ਪਾਸੇ। ਬਾਬਾ ਜੀ, ਹਰਿਆਣਾ ਕਿੱਚੋਂ ਨਿਕਲਿਆ? ਜਾਂ ਹੁਣ ਜੇ ਪਾਕਿਸਤਾਨ ਆ, ਕਿੱਚੋਂ ਨਿਕਲਿਆ? ਬਾਬਾ ਜੀ, ਉਹ ਇਹ ਉਹ ਪਾਕਿਸਤਾਨ ਆ ਜਿੱਥੇ ਬਹਿ ਕੇ ਮਹਾਰਾਣਾ ਰਣਜੀਤ ਸਿੰਘ ਹੁਕਮ ਕਰਦਾ ਸੀ ਅਤੇ ਬਾਬਾ ਜੀ ਆ ਸਾਰਾ ਹਰਿਆਣਾ, ਕਾਬਲ, ਕੰਧਾਰ ਤੱਕ ਬਾਬਾ ਜੀ ਉਹ ਹੁਕਮ ਲਾਗੂ ਹੁੰਦਾ ਸੀ। ਇਹ ਉਹ ਖਾਲਸਾ ਆ। ਅਤੇ ਬਾਬਾ ਜੀ ਆ ਨਿੱਕੇ ਨਿੱਕੇ ਕਿਰਦਾਰਾਂ ਦੇ ਨਾਲ ਜਾਂ ਸਾਡੇ ਮਹਾਰਾਜ ਦੇ ਸਰੂਪ, ਵੈਸੇ ਤਾਂ ਅਸੀਂ ਭਾਜੀ ਸਾਰੇ ਸਰੂਪਾਂ ਦੀ ਅਸੀਂ ਨਹੀਂ ਮੰਨਦੇ, ਕਿਉਂਕਿ ਕਿਸੇ ਨੇ ਸਾਡੇ ਮਹਾਰਾਜ ਦੇ ਸਰੂਪ ਦੇਖੇ ਹੀ ਨਹੀਂ।
ਜੀ ਬਿਲਕੁਲ।
ਚਾਹੇ ਉਹ ਸਾਡੇ ਮਹਾਰਾਜ ਦੇ ਸਰੂਪ ਆ, ਚਾਹੇ ਜਿੰਨੇ ਵੀ ਆਪਣੇ ਆਏ ਆ, ਰਾਮ ਜੀ ਆਏ ਆ, ਚਾਹੇ ਕੋਈ ਸ਼ਿਵ ਜੀ ਮਹਾਰਾਜ ਆ, ਚਾਹੇ ਬ੍ਰਹਮਾ ਜੀ ਆ, ਕਿਸੇ ਨੇ ਦੇਖਿਆ ਨਹੀਂ।
ਜੀ
ਇਹ ਇੱਕ ਕਾਲਪਨਿਕ ਸਾਡੀ ਸੋਚ ਆ।
ਜੀ।
ਇਹ ਅਸੀਂ ਸਾਡੇ ਬੰਦਿਆਂ ਨੇ ਮਨ ਨੂੰ ਇੱਕ ਸਮਝਾਉਣ ਵਾਸਤੇ ਵੀ ਬੱਚਿਆਂ ਨੂੰ ਸਮਝਾ ਤਾ ਵੀ ਆਹ ਤੁਹਾਡੇ ਗੁਰੂ ਆ ਇੱਕ ਤਸਵੀਰ।
ਜੀ।
ਹੁਣ ਇੱਥੇ ਤੱਕ ਤਾਂ ਗੱਲ ਪਹੁੰਚੀ ਸੀਗੀ, ਹੁਣ ਇਹਦੇ ਤੋਂ ਗਾਂਹ ਵਧਣ ਲੱਗ ਪਈ। ਹੁਣ ਇਹ ਫਿਲਮਾਂ ਦੇ ਕਰੈਕਟਰਾਂ 'ਚ ਦਿਖਾਉਣ ਲੱਗ ਪਈ, ਮਸਤਾਨੇ ਮੂਵੀ ਬਣੀ, ਚਲੋ ਠੀਕ ਆ, ਕੁਛ ਹੱਦ ਤੱਕ ਤਾਂ ਠੀਕ ਆ, ਪਰ ਜਦੋਂ ਆਪਾਂ ਉਹ ਆਪਣੀ ਹੱਦ ਕ੍ਰੋਸ ਕਰਦੇ ਆ ਨਾ, ਅੱਜ ਅਸੀਂ ਉਹ ਹੱਦ ਨੂੰ ਰੋਕਣਾ ਆ। ਸਾਡਾ ਫਰਜ਼ ਬਣਦਾ ਆ ਵੀ ਜਿੱਦਾਂ ਅੱਜ ਕੱਲ੍ਹ ਰਾਮਨੌਮੀ 'ਤੇ, ਵਾਲਮੀਕ ਜਯੰਤੀ 'ਤੇ ਜਾਂ ਗੁਰੂ ਰਵਿਦਾਸ ਮਹਾਰਾਜ ਦੇ ਪ੍ਰੋਗਰਾਮਾਂ ਦੇ ਉੱਪਰ ਇਹ ਸਰੂਪ ਬਣਾ ਕੇ ਐਡੇ ਉੱਚੇ ਅਤੇ ਸੁੱਚੇ, ਜਿਨ੍ਹਾਂ ਦੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਸੀਂ ਚੱਲਦੇ ਹਾਂ, ਸਾਰੇ ਗੁਰੂਆਂ ਦੇ ਅਗਵਾਈਆਂ ਦੇ ਵਿੱਚ ਅਸੀਂ ਚੱਲਦੇ ਹਾਂ, ਉਹਨਾਂ ਦਾ ਇੱਕ ਨੋਰਮਲ ਬੰਦਾ ਸਰੂਪ ਬਣਾ ਕੇ ਸਟੇਜ ਦੇ ਉੱਪਰ, ਤੁਸੀਂ ਦੇਖਿਓ ਸਾਡੇ ਸ਼ਹਿਰ ਦੇ ਵਿੱਚ ਝਾਕੀਆਂ ਨਿਕਲਦੀਆਂ ਆ, ਸ਼ਿਵ ਜੀ ਸਟੇਜ ਦੇ ਉੱਪਰ ਨਚਾ ਰਹੇ ਆ, ਜਿੱਦਾਂ ਸਵਾਹ ਜੀ ਪਾ ਕੇ ਹੈ ਨਾ ਕਰਦੇ ਪਏ ਆ। ਬਾਬਾ ਜੀ, ਹੁਣ ਤੁਸੀਂ ਦੱਸੋ, ਇੰਨੀ ਦੁਨੀਆ ਨੂੰ ਪੂਜਦੀ ਆ ਅਤੇ ਉਹ ਸ਼ਿਵ ਜੀ ਘੜੀ ਦੀ ਘੜੀ ਫਿਰ ਉਹ ਮਹਾਰਾਜ ਹੋ ਜਾਂਦਾ, ਰੱਬ ਬਣ ਜਾਂਦਾ। ਉਹੀ ਬੰਦਾ ਘੜੀ ਦੇ ਬਾਅਦ 'ਚ ਕੱਪੜੇ ਲਾਹ ਕੇ ਅਤੇ ਬਾਬਾ ਜੀ ਸ਼ਾਮ ਨੂੰ ਠੇਕੇ 'ਤੇ ਬੈਠਾ ਹੁੰਦਾ ਆ।
ਅੱਛਾ, ਹੁਣ ਜਿਹੜੀ ਇਹ ਪੋਸਟਰ ਆਇਆ ਨਾ, ਇਹਦੇ 'ਚ ਕਈ ਵਾਰ ਜਦੋਂ ਆਪਾਂ ਵਿਰੋਧ ਕਰਦੇ ਹਾਂ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ Aamir Khan ਦਾ ਵਿਰੋਧ ਕਰ ਰਹੇ ਹਾਂ, ਬਲਕਿ ਇਹ Aamir Khan ਦਾ ਵਿਰੋਧ ਹੋ ਰਿਹਾ ਜਾਂ ਓਵਰਆਲ ਜਿਹੜੀ ਇਹ ਚੀਜ਼ਾਂ ਹੋ ਰਹੀਆਂ ਉਹਨਾਂ ਦਾ ਵਿਰੋਧ ਹੋ ਰਿਹਾ?
ਬਾਬਾ ਜੀ, ਸਾਡਾ ਕਿਸੇ ਵੀ ਧਰਮ ਦੇ ਨਾਲ ਕੋਈ ਵਿਰੋਧ ਨਹੀਂ ਆ। ਪਿੱਛੇ ਜੇ ਵੀ ਕੋਈ ਇੰਟਰਵਿਊ ਹੋਈ, ਸਾਰਿਆਂ ਨੇ ਲਿਖਿਆ ਵੀ Aamir Khan ਇੱਦਾਂ ਦਾ ਬੰਦਾ ਨਹੀਂ, Aamir Khan ਦਾ ਕਰੈਕਟਰ ਬੜਾ ਉੱਚਾ ਆ, ਉਹਨਾਂ ਦੀ ਇੱਕ ਐਨ ਜੀ ਓ ਚੱਲਦੀ ਆ। ਠੀਕ ਆ ਬਾਬਾ ਜੀ, ਉਹਨਾਂ ਦੇ ਕਿਰਦਾਰ ਹੋਣਗੇ, ਉਹ ਆਪਣਾ ਕੰਮ, ਉਹ ਉਹਨਾਂ ਦਾ ਇੱਕ ਆਪਣਾ ਬਿਜ਼ਨਸ ਆ।
ਉਹ ਫਿਲਮਾਂ ਬਣਾਉਂਦੇ, ਉਹਨਾਂ ਨੂੰ ਪੈਸੇ ਮਿਲਦੇ ਆ। ਸਾਨੂੰ ਇੱਥੇ ਕਿਹੜਾ ਕੋਈ ਪੈਸੇ ਮਿਲਣਾ? ਅਸੀਂ ਇਹਨਾਂ ਦਾ ਵਿਰੋਧ ਕਰਨਾ ਜਾਂ ਅਸੀਂ ਇਹਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣੀ ਆ? ਨਹੀਂ, ਇਹਨਾਂ ਐਕਟਰਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ। ਜਿੱਦਾਂ Aamir Khan ਮੁਸਲਮਾਨ ਆ, ਉਹਨੂੰ ਪਤਾ ਆ ਨਾ ਵੀ ਉਹ ਮੜੀਆਂ ਮਸਾਣੀਆਂ ਨੂੰ ਨਹੀਂ ਮੰਨਦਾ Aamir Khan, ਕਿਉਂਕਿ ਉਹ ਮੁਸਲਮਾਨ ਆ, ਉਹਨੂੰ ਪਤਾ ਵੀ ਅੱਲਾ ਕੀ ਆ। ਤੇ ਉਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਆ ਵੀ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਮੇਰੀ ਫੋਟੋ ਲਾ ਕੇ ਕਿਸੇ ਨੇ, ਮੰਨ ਲਓ ਅੱਜ ਤਾਂ ਤੁਸੀਂ ਇੱਕ ਸਿਰਫ Aamir Khan ਦੀ ਗੱਲ ਕੀਤੀ, ਥੋੜ੍ਹਾ ਕੁ ਚਿਰ ਪਹਿਲਾਂ ਮੈਂ ਏ ਆਈ 'ਤੇ ਪੰਜਵੇਂ ਪਾਤਸ਼ਾਹ ਦੀ ਤਸਵੀਰ ਦੇਖੀ। ਬਾਬਾ ਜੀ, ਕਿੱਥੇ ਕਿਹਨੂੰ ਕਿਹਨੂੰ ਰੋਕੀਏ? ਇਸ ਇਕੱਲਾ ਸਾਡਾ ਹੀ ਫਰਜ਼ ਆ, ਸਰਕਾਰਾਂ ਦਾ ਕੋਈ ਫਰਜ਼ ਨਹੀਂ? ਜਿਨ੍ਹਾਂ ਨੂੰ ਅਸੀਂ ਵੋਟ ਪਾ ਕੇ ਡੈਮੋਕ੍ਰੇਟੀ ਦੇ ਤਰੀਕੇ ਦੇ ਨਾਲ ਇਹਨਾਂ ਨੂੰ ਇੱਕ ਵਧੀਆ ਚੇਅਰ 'ਤੇ ਬਿਠਾਇਆ ਵੀ ਤੁਸੀਂ ਰਾਜ ਕਰੋ, ਇਹ ਬੰਦੇ ਨਹੀਂ ਜੇ ਸਾਡੇ ਵੱਲ ਖਿਆਲ ਰੱਖ ਸਕਦੇ, ਅਸੀਂ ਇਹਨਾਂ ਨੂੰ ਜਗਾਇਆ ਕਰੀਏ। ਇਹਦਾ ਮਤਲਬ ਇਹ ਆ ਵੀ ਇਹ ਆਪਣੇ ਕੰਮ ਕਰ ਰਹੇ ਆ ਆਪਣੀਆਂ ਸਿਕਿਉਰਟੀਆਂ ਦੇ ਵਿੱਚ। ਅਸੀਂ ਇਹਨਾਂ ਨੂੰ ਦੱਸੀਏ ਬੋਲ ਕੇ ਮੀਡੀਆ ਦੇ ਥਰੂ ਵੀ ਹਾਂਜੀ ਬਾਬਾ ਜੀ, ਆਹ ਕੰਮ ਗਲਤ ਆ, ਤੇ ਫਿਰ ਇਹ ਐਕਸ਼ਨ ਲੈਣ ਵੀ ਇਹ ਗਲਤ ਆ ਤੇ ਇਹਨੂੰ ਬੰਦ ਕਰ ਦਿਓ।
ਅੱਛਾ, ਹੋਣਾ ਕੀ ਚਾਹੀਦਾ ਹੁਣ? ਕੀ ਅੱਗੇ ਹੋਣਾ ਚਾਹੀਦਾ, ਸਟੈਪ ਚੱਕਣਾ ਜੇ ਸਰਕਾਰਾਂ ਵੱਲੋਂ ਤਾਂ ਤੁਸੀਂ ਦੇਖ ਰਹੇ ਕੋਈ ਸਟੈਪ ਨਹੀਂ ਚੱਕਿਆ, ਜੇ ਇੱਕ ਸਿੱਖ ਧਰਮ ਵੱਲੋਂ ਜਾਂ ਇਹੋ ਜਿਹੇ ਕੋਈ ਨੁਮਾਇੰਦਿਆਂ ਵੱਲੋਂ ਕਿਹੜਾ ਕਦਮ ਚੱਕਣਾ ਚਾਹੀਦਾ?
ਬਾਬਾ ਜੀ, ਸਾਡੇ ਸਾਰੇ ਜਿੰਨੀਆਂ ਜਥੇਬੰਦੀਆਂ ਦੇ ਜਥੇਦਾਰ ਨੇ ਵੱਡੇ ਤੇ ਅਕਾਲ ਤਖਤ ਸਾਹਿਬ ਦੇ ਉੱਪਰ ਸਾਰੇ ਜਿਹੜੇ ਇਕੱਠੇ ਹੋਣ, ਜਿਹੜਾ ਸਾਨੂੰ ਤਖਤ ਦਿੱਤਾ ਹੋਇਆ ਛੇਵੇਂ ਪਾਤਸ਼ਾਹ ਨੇ, ਉੱਥੇ ਸਾਰੀਆਂ ਜਥੇਬੰਦੀਆਂ ਸਾਡੇ ਵੱਡੇ, ਜਦ ਕਿ ਅਸੀਂ ਨਹੀਂ, ਅਸੀਂ ਤਾਂ ਬਹੁਤ ਛੋਟੇ ਹਾਂ, ਅਸੀਂ ਉਹਨਾਂ ਦੀ ਚਰਨਾਂ ਦੀ ਧੂੜ ਹੀ ਆ ਜਿਹੜੇ ਦਲ ਪੰਥ ਆ।
ਜੀ,
ਇਹ ਸਾਰੇ ਇਕੱਠੇ ਹੋ ਕੇ ਪਾਤਸ਼ਾਹ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਦਿਲੋਂ ਵੀ ਕਈ ਆਪਣੇ ਬੰਦੇ ਬਾਅਦ ਚ ਹੱਕ ਦੇ ਵਿੱਚ ਆ ਕੇ ਵੀ ਅਕਾਲ ਮੂਵੀ ਦੇ ਵਿੱਚ ਖੜੇ ਹੋਏ। ਮੈਂ ਇਹ ਚਾਹੁੰਦਾ ਵੀ ਸਾਡਾ ਇੱਕ ਸੈਂਸਰ ਬੋਰਡ ਬਣੇ। ਕੋਈ ਛੋਟਾ ਮੋਟਾ ਬਜਟ ਨਹੀਂ ਹੈਗਾ ਸਾਡਾ, ਇੱਕ Punjab ਗੌਰਮੈਂਟ ਜਿੰਨਾ ਆਪਣਾ ਬਜਟ ਆ। ਇਹ ਇੱਕ ਸੈਂਸਰ ਬੋਰਡ ਬਣਾਉਣ, ਇੱਕ ਇੱਦਾਂ ਦੀ ਕਮੇਟੀ ਬਣੇ ਵੀ ਜਿਹੜਾ ਵੀ ਬੰਦਾ ਇਸ ਪ੍ਰੋਪੋਗੰਡੇ ਦੇ ਵਿੱਚ ਹੈਗਾ ਆ, ਭਾਵੇਂ ਉਹਨੇ ਘੜੀ ਦੀ ਘੜੀ ਇੱਕ YouTube ਉਹਨੇ ਕ੍ਰੀਏਟ ਕੀਤਾ, ਅਕਸਰ ਕਿਸੇ ਬੰਦੇ ਨੇ ਕ੍ਰੀਏਟ ਕੀਤਾ ਨਾ।
ਜੀ ਬਿਲਕੁਲ।
ਹੈ ਨਾ, ਉਹਦੇ 'ਤੇ ਐਕਸ਼ਨ ਕੀਤਾ ਜਾਵੇ। ਬਾਬਾ ਜੀ ਦੇਖੋ,
ਆਈ ਪੀ ਐਡਰੈਸ ਲੱਭ ਕੇ ਉਹਦੇ ਤੇ ਕਾਰਵਾਈ ਕੀਤੀ ਜਾਵੇ।
ਕਾਰਵਾਈ ਕੀਤੀ ਜਾਵੇ ਉਹਦੇ 'ਤੇ ਵੀ ਕਿਉਂ ਇੱਦਾਂ ਦੀ ਹਰਕਤ ਹੋ ਰਹੀ ਹੈ, ਇਹਦੇ ਪਿੱਛੇ ਕੌਣ ਆ ਜਿਹੜਾ।
ਜੀ
ਦੇਖੋ ਬਾਬਾ ਜੀ, ਇਕੱਲਾ ਸਾਡੇ ਵਿੱਚ ਹੀ ਨਹੀਂ ਇਹ ਹੋ ਰਿਹਾ।
ਹੂੰ
ਜੇ ਤੁਸੀਂ ਕਹੋ ਵੀ ਹਿੰਦੂਆਂ ਦੇ ਵਿੱਚ ਵੀ ਬਾਬਾ ਜੀ, ਮੈਂ ਕਈ ਤਸਵੀਰਾਂ ਇਹੋ ਜਿਹੀਆਂ ਦੇਖਦਾ ਜਿਹਦੇ ਵਿੱਚ ਸ਼ਿਵ ਜੀ ਜੀ ਨੂੰ ਬਣਾਇਆ ਜਾ ਰਿਹਾ ਆ ਜਾਂ ਹੈ ਨਾ ਹਨੂੰਮਾਨ ਜੀ ਦੀ ਇੱਦਾਂ ਤਸਵੀਰ ਬਣਾ ਦਿੰਦੇ।
ਹਨੂੰਮਾਨ ਜੀ ਨੂੰ ਬਣਾਇਆ ਜਾ ਰਿਹਾ।
ਬਾਬਾ ਜੀ, ਇਹ ਤਾਂ ਸਾਡੇ ਲੋਕਾਂ ਦੀ, ਇਹ ਨਹੀਂ ਬੋਲਣਾ ਚਾਹੁੰਦੇ, ਅਸੀਂ ਤਾਂ ਬੋਲਦੇ ਪਏ ਹਾਂ ਵੀ ਅਸੀਂ ਇਹ ਚੀਜ਼ ਨਹੀਂ ਹੋਣ ਦੇਣੀ। ਬਾਕੀ ਦੂਸਰੀ ਰਹੀ ਗੱਲ ਇਹ, ਜੇ ਸਰਕਾਰਾਂ ਟਿਕਟੋਕ ਬੈਨ ਕਰ ਸਕਦੀਆਂ ਆ, ਨੈੱਟ ਬੰਦ ਕਰ ਸਕਦੀਆਂ ਆ, ਕਰੋਨਾ ਦੇ ਵਿੱਚ ਸਾਰਾ ਕੁਝ ਬੰਦ ਹੋ ਸਕਦਾ, ਤੇ ਇਹਨਾਂ ਵਾਸਤੇ ਇਹ ਕੋਈ ਏਡੀ ਵੱਡੀ ਖੇਡ ਨਹੀਂ ਹੈਗੀ।
ਫਿਰ ਉਹ ਇੰਤਜ਼ਾਰ ਕਾਹਦਾ ਕਰ ਰਹੀਆਂ ਨੇ?
ਉਹ ਬਾਬਾ ਜੀ ਇੰਤਜ਼ਾਰ ਕਰਦੇ ਆ ਵੀ ਸਿੱਖ ਭੜਕਣ, ਇਹਨਾਂ ਨੂੰ ਚੱਕ ਕੇ ਅੰਦਰ ਦਈਏ, ਦੇਖ ਲਈਏ ਵੀ ਕਿਹੜੇ ਕਿਹੜਾ ਸਾਡੇ ਵਿਰੁੱਧ ਸਿਰ ਚੱਕਦਾ ਆ। ਇਹ ਇੰਤਜ਼ਾਰ ਹੋ ਰਿਹਾ ਆ। ਇਦਾਂ ਦੀਆਂ ਹਰਕਤਾਂ ਕਰਕੇ ਇਹ ਚੈੱਕ ਕਰਦੇ ਆ ਕਿ ਵੀ ਹਾਂ ਵੀ Punjab 'ਚ ਅਜੇ ਕਰੰਟ ਹੈਗਾ ਕਿ ਨਹੀਂ ਹੈਗਾ
ਜੀ।
ਇਹ ਦੇਖਦੇ ਪਏ ਆ ਵੀ Punjab ਦੇ ਵਿੱਚ ਬੰਦੇ, ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਤਾਂ ਉਦੋਂ ਨਹੀਂ ਖਾਲਸਾ ਮੁੱਕਿਆ ਜਦੋਂ ਬਾਬਾ ਜੀ ਇਹਨਾਂ ਦੇ ਸਿਰ ਦੇ ਮੁੱਲ ਪੈਂਦੇ ਸੀ।
ਜੀ।
ਇਹ ਤਾਂ ਉਦੋਂ ਨਹੀਂ ਮੁੱਕੇ ਤੇ ਗਾਂਹ ਵੀ ਨਹੀਂ ਮੁੱਕਣੇ। ਮੇਰੇ ਵਰਗਾ ਛੋਟਾ ਬੰਦੇ ਨੂੰ ਮੰਨ ਲਓ ਜੇ ਫੜ ਕੇ ਅੰਦਰ ਦੇ ਵੀ ਦਿੰਦੇ ਆ ਕਿਸੇ ਚੱਕਰ ਦੇ ਵਿੱਚ, ਤੇ ਬਾਬਾ ਜੀ ਮੈਂ ਤਾਂ ਉਹਨਾਂ ਨੂੰ ਦੇਖ ਕੇ ਜੀਨਾ ਆ ਜਿਨ੍ਹਾਂ ਦੇ ਸਾਰੇ ਕੇਸਾਂ ਦੇ ਵਿੱਚੋਂ ਬਰੀ ਹੋ ਕੇ ਵੀ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ। ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ, ਤੁਸੀਂ ਮੈਨੂੰ ਦੱਸੋ?
ਜੀ ਬਿਲਕੁਲ।
ਤੁਸੀਂ ਬਾਬਾ ਜੀ ਮੀਡੀਆ ਇੱਕ ਪਾਵਰ ਰੱਖਦੇ, ਇਹਨਾਂ ਨੂੰ ਸਵਾਲ ਕਰੋ ਕਿਉਂ ਨਹੀਂ ਬਾਹਰ ਕੱਢਦੇ? ਜਿਹੜੇ ਬੰਦੇ ਸਜ਼ਾ ਭੁਗਤ ਚੁੱਕੇ ਉਹਨਾਂ ਤੋਂ ਕਾਹਦਾ ਡਰ?
ਜੀ ਬਿਲਕੁਲ, ਔਰ ਸਜ਼ਾ ਵੀ ਬਹੁਤ ਜ਼ਿਆਦਾ, ਜਿੰਨੀ ਉਹ ਕਹੀ ਉਸ ਤੋਂ ਵੀ ਤਿੰਨ ਤਿੰਨ ਚਾਰ ਚਾਰ ਗੁਣਾ ਜ਼ਿਆਦਾ।
ਬਿਲਕੁਲ, ਮੈਂ ਤਾਂ ਅੱਗੇ ਹੀ ਕਹਿੰਦਾ ਕੀ
ਜੋ ਕਾਨੂੰਨ ਕਹਿੰਦਾ ਉਸ ਅਕੋਰਡਿੰਗ ਵੀ।
ਜਿਹੜਾ ਸਾਡਾ ਹੁਣ ਕਹਿੰਦੇ ਸੰਵਿਧਾਨ ਆ, ਬਾਬਾ ਜੀ ਸੰਵਿਧਾਨ ਹੈ ਕਿੱਥੇ ਆ? ਮੈਨੂੰ ਇਹੀ ਗੱਲ ਤਾਂ ਸਮਝ ਨਹੀਂ ਆਉਂਦੀ ਵੀ ਹਰ ਪਾਸੇ ਤਾਂ ਸਾਡੇ ਨਾਲ ਛੇੜਛਾੜ ਹੋ ਰਹੀ ਆ ਸਾਡੇ ਧਰਮਾਂ ਦੇ। ਬਾਬਾ ਜੀ ਹਰ ਪਾਸੇ ਧਰਮ ਦੀ ਰਾਜਨੀਤੀ ਹੋ ਰਹੀ ਆ। ਯੂਪੀ ਦੇ ਵਿੱਚ ਦੇਖੋ ਹਿੰਦੂ ਮੁਸਲਮਾਨ ਦੀ, ਹੈ ਨਾ। ਮੈਨੂੰ ਇਦਾਂ ਲੱਗਦਾ ਆ ਵੀ ਇੱਥੇ ਕੋਸ਼ਿਸ਼ ਹੋਈ ਜ਼ਰੂਰ ਆ, ਪਰ ਇੱਥੇ ਇਦਾਂ ਦਾ ਕੁਝ ਨਹੀਂ ਹੋਇਆ Punjab ਦੇ ਵਿੱਚ, ਕਿਉਂਕਿ ਇਹ ਗੁਰੂਆਂ ਤੇ ਪੀਰਾਂ ਦੀ ਧਰਤੀ ਆ। ਇੱਥੇ ਇੱਕ ਦੂਜੇ ਇੱਕ ਲੋਕ ਇੱਕ ਦੂਜੇ ਦੇ ਨਾਲ ਅਟੈਚ ਦੇ ਵਿੱਚ ਆ। ਇੱਥੇ ਇਦਾਂ ਦੀ ਗੱਲ ਮਤਲਬ ਚੱਲ ਨਹੀਂ ਰਹੀ। ਬਾਕੀ ਇਹ ਹਿੰਦੁਸਤਾਨ ਨਹੀਂ ਹੈਗਾ, ਇਹ ਭਾਰਤ ਆ, ਤੇ ਜਿਹੜਾ ਪਾਕਿਸਤਾਨ ਆ ਉਹ ਭਾਰਤ ਦੇ ਵਿੱਚੋਂ ਨਿਕਲਿਆ ਆ। ਜਿੱਦਾਂ ਆਪਾਂ ਹਰਿਆਣਾ ਕਰਤਾ ਅਲੱਗ, ਇਦਾਂ ਹੀ ਸਰਕਾਰਾਂ ਨੇ ਇਹਨੂੰ ਅਲੱਗ ਕੀਤਾ। ਲਾਹੌਰ ਸ਼ਹਿਰ ਦੇ ਵਿੱਚੋਂ ਪਾਤਸ਼ਾਹ ਮਹਾਰਾਣਾ ਰਣਜੀਤ ਸਿੰਘ ਦੇ ਦਰਬਾਰ ਸੱਜਦੇ ਰਹੇ ਆ। ਇਹ ਕਸ਼ਮੀਰ ਵੀ ਸਾਡਾ ਸੀ ਤੇ ਇਹ ਹਰਿਆਣਾ ਵੀ ਸਾਡਾ ਹੈ ਤੇ ਦਿੱਲੀ ਦਾ ਲਾਲ ਕਿਲ੍ਹਾ ਵੀ ਸਾਡਾ ਹੈ। ਜੇ ਅੱਜ ਵੀ ਇਹ ਪੇਪਰ ਚੈੱਕ ਕਰ ਲੈਣ ਤੇ ਉਹ ਸਾਡੇ ਹੀ ਬੋਲਣਗੇ, ਕਿਸੇ ਦੇ ਨਹੀਂ ਬੋਲਣਗੇ। ਠੀਕ ਹੈ।
ਜੀ ਬਹੁਤ ਮਿਹਰਬਾਨੀ, ਤੁਸੀਂ ਸਾਰੀ ਇਹ ਜਾਣਕਾਰੀ ਦਿੱਤੀ ਤੇ ਇਸ ਜਿਹੜਾ ਪੋਸਟਰ ਨੂੰ ਲੈ ਕੇ ਜਿਹੜੀ ਗੱਲ ਕਹੀ ਹੈ, ਇਸ ਦੇ ਉੱਤੇ ਵਿਚਾਰ ਕਰਨ ਦੀ ਵੀ ਬਹੁਤ ਜ਼ਰੂਰਤ ਹੈ। ਤੁਸੀਂ ਸੁਣ ਲਿਆ ਕਿ ਬੁੱਢਾ ਦਲ ਦੇ ਭਾਈ ਮਨਪ੍ਰੀਤ ਸਿੰਘ ਮੰਨਾ ਨੇ ਕਿਹਾ ਕਿ ਇਹੋ ਜਿਹੇ ਜਿਹੜੇ ਵਿਵਾਦ ਉੱਠਦੇ ਨੇ, ਇਹਨੂੰ ਲੈ ਕੇ ਇੱਕ ਸੈਂਸਰ ਬੋਰਡ ਹੋਣਾ ਚਾਹੀਦਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਇਹੋ ਜਿਹਾ ਇੱਕ ਸੈਂਸਰ ਬੋਰਡ ਤਿਆਰ ਹੋਵੇ ਜਿਸ ਨਾਲ ਇਹੋ ਜਿਹੇ ਲੋਕ ਸਿਰ ਨਾ ਚੱਕ ਸਕਣ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।